ਗਿੱਲ ਸਾਹਿਬ, ਇੱਕ ਨਵੀਂ ਚਰਚਾ ਛਿੜ ਗਈ ਹੈ।
ਜੀ।
ਚਰਚਾ ਛੇੜੀ ਹੈ ਬੀਜੇਪੀ ਦੇ ਲੀਡਰ Jagmohan Singh Raju ਹੋਰਾਂ ਨੇ, ਜੋ ਸਾਬਕਾ ਅਧਿਕਾਰੀ ਵੀ ਨੇ। ਉਹਨਾਂ ਨੇ ਕੁਝ ਦਸਤਾਵੇਜ਼ ਕਹਿੰਦੇ ਜੀ RTI ਰਾਹੀਂ ਉਹਨਾਂ ਤੱਕ ਪਹੁੰਚੇ ਨੇ, ਜਿਹਦੇ ਵਿੱਚ ਇਹ ਹੈ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਹੀ ਨਹੀਂ ਜੀ।
ਬੜਾ ਧੱਕਾ ਹੋ ਗਿਆ, ਪਾਣੀਆਂ ਦਾ ਧੱਕਾ ਹੋ ਗਿਆ ਸਾਡੇ ਨਾਲ। ਸਾਡਾ ਜਿਹੜਾ ਕੰਟਰੋਲ ਸੀ BBMB ਤੋਂ, ਉਹ ਵੀ ਇਹ ਆਪਦੇ ਹੱਥ 'ਚ ਲੈ ਗਏ। ਕਹਿੰਦੇ ਕਿ ਜਿਹੜਾ 1996 ਦਾ ਨੋਟੀਫਿਕੇਸ਼ਨ ਹੋਇਆ ਹੈ, ਉਹਦੇ ਵਿੱਚ ਰਾਜਧਾਨੀ ਵਾਲਾ ਕਿਤੇ ਹੈ ਹੀ ਨਹੀਂ। ਮੈਂ RTI ਮੰਗੀ ਹੈ ਪੰਜਾਬ ਸਰਕਾਰ ਤੋਂ।
ਹੂੰ
ਨਾਲ ਉਹ ਉਦਾਹਰਨਾਂ ਦਿੰਦੇ ਆ ਦੂਜੀ ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ ਦੀ। ਹੈਦਰਾਬਾਦ ਸਾਂਝੀ ਰਾਜਧਾਨੀ ਸੀ, ਉਹਨਾਂ ਦੇ ਨੋਟੀਫਿਕੇਸ਼ਨ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਕਿ ਤੇਲੰਗਾਨਾ ਆਪਦੀ ਰਾਜਧਾਨੀ ਬਾਅਦ ਦੇ ਵਿੱਚ।
ਹੂੰ
ਜਿੰਨੇ ਹੁਣ ਤੱਕ ਆਏ ਨੇ ਸਾਰੇ ਇਹਦੇ ਜਵਾਬਦੇਹ ਨੇ, ਜਿੰਨੇ ਭਾਵੇਂ ਕੋਈ 3 ਮਹੀਨੇ ਮੁੱਖ ਮੰਤਰੀ ਰਿਹਾ, ਭਾਵੇਂ ਕੋਈ 6 ਮਹੀਨੇ ਰਿਹਾ, ਭਾਵੇਂ ਕੋਈ ਸਾਲ ਰਿਹਾ ਜਾਂ ਕੋਈ 5 ਵਾਰ ਰਿਹਾ।
ਹੂੰ ਗਿੱਲ ਸਾਹਿਬ, ਇੱਕ ਨਵੀਂ ਚਰਚਾ ਛਿੜ ਗਈ ਹੈ।
ਜੀ।
ਚਰਚਾ ਛੇੜੀ ਹੈ ਬੀਜੇਪੀ ਦੇ ਲੀਡਰ Jagmohan Singh Raju ਹੋਰਾਂ ਨੇ, ਜੋ ਸਾਬਕਾ ਅਧਿਕਾਰੀ ਵੀ ਨੇ। ਉਹਨਾਂ ਨੇ ਕੁਝ ਦਸਤਾਵੇਜ਼ ਕਹਿੰਦੇ ਜੀ RTI ਰਾਹੀਂ ਉਹਨਾਂ ਤੱਕ ਪਹੁੰਚੇ ਨੇ, ਜਿਹਦੇ ਵਿੱਚ ਇਹ ਹੈ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਹੀ ਨਹੀਂ ਜੀ।
ਇਹ ਚਰਚਾ ਕਾਫੀ ਵੱਡੀ ਹੈ।
ਹੂੰ
ਅੱਜ ਉਹ ਲੋਕ ਜਿਹੜੇ ਨੇ ਪਹਿਲਾਂ ਇਹ ਸੂਬੀ ਬਣਵਾਈ
ਹੂੰ
ਤੇ ਫਿਰ ਇਹਦੇ ਤੇ ਕੋਈ ਕੰਮ ਨਹੀਂ ਕੀਤਾ, ਕੁਰਸੀਆਂ ਲੈ ਲਈਆਂ ਤੇ ਮੋਰਚਾ ਖਤਮ। ਪੰਜਾਬੀ ਨਾਲ ਧੱਕਾ ਹੋਇਆ ਕੋਈ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਜਦੋਂ ਬਾਕੀ ਰਾਜ ਭਾਸ਼ਾ ਦੇ ਆਧਾਰ ਤੇ ਬਣਨੇ ਸ਼ੁਰੂ ਹੋ ਗਏ, ਸਿੱਖਾਂ ਨੇ ਵੀ ਆਪਣਾ ਹੱਕ ਮੰਗਿਆ, ਤਾਂ ਉਸ ਵੇਲੇ ਦੇ ਇੱਕ ਮੰਤਰੀ ਗੁਲਜ਼ਾਰੀ ਲਾਲ ਨੰਦੇ ਨੇ ਸਭ ਤੋਂ ਵੱਧ ਬੇੜਾ ਗਰਕ ਕੀਤਾ। ਉਹਨਾਂ ਨੇ ਉਹ ਇਲਾਕੇ ਵੀ ਦੂਜੇ ਇਲਾਕਿਆਂ 'ਚ ਪਾਤੇ ਜਿਹੜੇ ਬਹੁਤ ਜ਼ਿਆਦਾ ਅੱਜ ਤੱਕ ਵੀ ਉੱਥੇ ਪੰਜਾਬੀ ਬਹੁਤ ਵਧੀਆ ਤਰੀਕੇ ਨਾਲ ਬੋਲੀ ਜਾਂਦੀ ਹੈ। ਆ ਸੂਬੀ ਬਣਾ ਲਈ, ਉਦੋਂ ਤੋਂ ਤੁਰੇ ਵੀ ਨੇ ਪੰਜਾਬੀ ਤੋਂ ਬਾਹਰ ਬੋਲਦੇ ਇਲਾਕੇ ਜੀ, ਬੜਾ ਧੱਕਾ ਹੋ ਗਿਆ, ਪਾਣੀਆਂ ਦਾ ਧੱਕਾ ਹੋ ਗਿਆ ਸਾਡੇ ਨਾਲ। ਸਾਡਾ ਜਿਹੜਾ ਕੰਟਰੋਲ ਸੀ BBMB ਤੋਂ, ਉਹ ਵੀ ਇਹ ਆਪਦੇ ਹੱਥ 'ਚ ਲੈ ਗਏ ਤੇ ਤਮਾਮ ਪਤਾ ਹੀ ਨਹੀਂ ਕਿੰਨੀਆਂ ਕੁ ਗੱਲਾਂ। ਤੇ ਅੱਜ ਜਦੋਂ ਕੁਰਸੀਆਂ ਮਿਲ ਗਈਆਂ ਉਦੋਂ ਸਭ ਕੁਝ ਸ਼ਾਂਤ ਹੋ ਗਿਆ। ਅਸਲ ਦੇ ਵਿੱਚ ਜਿਹੜੇ ਲੀਡਰਾਂ ਨੇ ਸੂਬੀ ਬਣਵਾਈ ਤੇ ਜਿਨ੍ਹਾਂ ਨੇ ਦਿੱਤੀ, ਦੋਹੇ ਇਮਾਨਦਾਰੀ ਦਾ ਪਾਤਰ ਨਹੀਂ ਸੀ।
ਕੁਰਸੀ ਮਿਲ ਗਈ, ਚੁੱਪ ਕਰਕੇ ਬਹਿ ਗਏ। ਆ ਕਿਹੜੇ ਇਲਾਕੇ ਇਹਨਾਂ ਨੇ ਉਦੋਂ ਬਾਅਦ ਵਾਪਸ ਲੈ ਲਏ ਐ? ਇੱਕ ਆਗੂ ਜਿਹਨੇ ਡਟ ਕੇ ਪਹਿਰਾ ਦਿੱਤਾ ਨਹੀਂ, ਅਬੋਹਰ ਫਾਜ਼ਿਲਕਾ ਤੁਹਾਡੇ ਚੱਲੇ ਸੀ ਜਦੋਂ ਨਾਅਰਾ ਲੱਗਿਆ ਸੀ ਕੰਦੂ ਖੇੜਾ ਕਰੂ ਨਵੇੜਾ, ਉਹਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਅੱਜ ਵੀ ਉਹ ਬੋਹੜ ਦਾ ਦਰਖਤ, ਪਿੱਪਲ ਦਾ ਦਰਖਤ ਗਵਾਹ ਨੇ, ਜਿੱਥੇ ਜਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਟੀਮ ਦੇ ਨਾਲ ਉੱਥੇ ਮੋਰਚਾ ਲਾਇਆ। ਤੇ ਕਈ ਤਾਂ ਇੱਥੇ ਇਹੋ ਜਿਹਾ, ਕਈ ਮੀਡੀਆ ਅਦਾਰੇ ਵੀ ਇਹੋ ਜਿਹੇ ਜਿਹੜੇ ਇਸ ਗੱਲ ਨੂੰ ਤਰਜੀਹ ਦਿੰਦੇ ਸੀ ਕਿ ਹਿੰਦੀ ਲਿਖਾਓ। ਇਹਨਾਂ ਨੇ ਪਹਿਰਾ ਦਿੱਤਾ, ਜਿਨ੍ਹਾਂ ਦੇ ਘਰ ਜਮਾਂ 5, 7, 10 ਕਿਲੋਮੀਟਰ ਤੇ ਹੈ ਇਲਾਕੇ, ਉਹ ਅੱਖਾਂ ਬੰਦ ਕਰ ਗਏ। ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਉੱਤੇ ਪਹਿਰਾ ਦਿੱਤਾ। ਇਸ ਗੱਲ ਦਾ ਇਤਿਹਾਸ ਗਵਾਹ ਆ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ। ਇਸ ਕਰਕੇ ਉਹਨਾਂ ਦਾ ਨਾਂ ਜਾਣਿਆ ਜਾਂਦਾ। ਬੰਦਾ ਕੰਮ ਕਰਦਾ, ਉਹਦੇ ਤੋਂ ਭਲੇ ਕੰਮ ਵੀ ਬਹੁਤ ਹੋ ਜਾਂਦੇ ਆ, ਕੁਝ ਮਾੜੇ ਵੀ ਹੋ ਜਾਂਦੇ ਆ, ਉਹ ਵੱਖਰੀ ਥਾਂ ਤੇ ਰੱਖ ਦਿਓ। ਪਰ ਫਿਰ ਵੀ ਜੇ ਉਦੋਂ ਹਾਅ ਦਾ ਨਾਅਰਾ ਮਾਰਿਆ, ਡਟੇ ਰਾਤਾਂ ਦੇ ਵਿੱਚ ਉੱਥੇ ਬਹਿ ਬਹਿ ਕੇ ਕਿ ਕਿਤੇ ਕੋਈ ਆ ਕੇ ਪੰਜਾਬੀ ਦੀ ਥਾਂ ਤੇ ਹਿੰਦੀ ਨਾ ਲਿਖਾ ਦੇਵੇ। ਅੱਜ ਅਬੋਹਰ ਫਾਜ਼ਿਲਕਾ ਤੁਹਾਡੇ ਚ ਤਾਂ ਨੇ, ਨਹੀਂ ਇਹ ਵੀ ਆ ਮਲੋਟ ਤੋਂ ਅਗਲੇ ਪਾਸੇ ਬਾਰਡਰ ਬਣ ਜਾਣਾ ਸੀ। ਸੋ ਪੰਜਾਬੀ ਦਾ ਇਹ ਸੂਬਾ ਤਾਂ ਅਸੀਂ ਲੈ ਲਿਆ ਧਰਮਿੰਦਰ ਜੀ, ਪਰ ਦੂਜੇ ਪਾਸੇ ਹੈਰਾਨੀ ਇਹ ਹੁੰਦੀ ਹੈ ਜਿਹੜੇ ਆਪਣੇ ਆਪ ਨੂੰ ਵੱਧ ਪੰਜਾਬੀ ਪੁੱਤਰ ਕਹਿੰਦੇ ਸੀ, ਉਹਨਾਂ ਦੀ ਸਰਕਾਰ ਹੈ ਕਿ ਅਸੀਂ ਉਹ ਪੰਜਾਬੀ ਦਿਵਸ ਮਨਾਉਣਾ ਹੀ ਭੁੱਲ ਗਏ।
ਹੂੰ ਹੂੰ
ਆ ਪੰਜਾਬੀ ਸਪਤਾਹ 1 ਨਵੰਬਰ ਤੋਂ ਸ਼ੁਰੂ ਹੁੰਦਾ ਹੈ, ਇਹ ਵੀ ਐਤਕੀਂ 5 ਨੂੰ ਹੈ।
ਹੂੰ
ਸੋ ਵੱਖਰੇ ਵੱਖਰੇ ਸਮੇਂ ਤੇ ਬਦਲਦੇ ਗਏ। ਪਹਿਲਾਂ ਇਹ 1 ਜਨਵਰੀ ਤੋਂ 5 ਜਨਵਰੀ ਤੱਕ ਮਨਾਇਆ ਜਾਂ 7 ਜਨਵਰੀ ਮਨਾਇਆ ਜਾਂਦਾ ਸੀ।
ਹੂੰ
ਜਦੋਂ 1997 ਚ ਅਕਾਲੀ ਭਾਜਪਾ ਸਰਕਾਰ ਆਈ, ਉਹ ਕਹਿੰਦੇ ਜੀ 1 ਨਵੰਬਰ ਤੋਂ ਮਨਾਓ, ਕਿਉਂਕਿ ਪੰਜਾਬੀ ਸੂਬਾ ਹੋਂਦ ਵਿੱਚ 1 ਨਵੰਬਰ ਤੋਂ ਆਇਆ।
ਹੂੰ
ਜਿਹੜੀ ਗੱਲ ਇਹ ਡਾਕਟਰ Jagmohan Singh Raju ਕਹਿੰਦੇ ਆ, ਉਹ ਕਹਿੰਦੇ ਕਿ ਜਿਹੜਾ 1996 ਦਾ ਨੋਟੀਫਿਕੇਸ਼ਨ ਹੋਇਆ ਉਹਦੇ ਵਿੱਚ ਰਾਜਧਾਨੀ ਵਾਲਾ ਕਿਤੇ ਹੈ ਹੀ ਨਹੀਂ। ਮੈਂ RTI ਮੰਗੀ ਹੈ ਪੰਜਾਬ ਸਰਕਾਰ ਤੋਂ।
ਹੂੰ
ਨਾਲ ਉਹ ਉਦਾਹਰਨਾਂ ਦਿੰਦੇ ਆ ਦੂਜੀ ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ ਦੀ। ਉਹਨਾਂ ਨੇ ਹੈਦਰਾਬਾਦ ਸਾਂਝੀ ਰਾਜਧਾਨੀ ਸੀ, ਉਹਨਾਂ ਦੇ ਨੋਟੀਫਿਕੇਸ਼ਨ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਕਿ ਤੇਲੰਗਾਨਾ ਆਪਦੀ ਰਾਜਧਾਨੀ ਬਾਅਦ ਦੇ ਵਿੱਚ 10 ਸਾਲ ਹੀ ਸਾਂਝੀ ਰਹੂਗੀ, 10 ਸਾਲ ਤੋਂ ਬਾਅਦ ਉਹਨਾਂ ਨੂੰ ਆਪਣੀ ਰਾਜਧਾਨੀ ਬਣਾਉਣੀ ਪਊਗੀ।
ਹੂੰ ਹੂੰ
ਇਹ ਇੱਥੇ ਕਿਤੇ ਨਹੀਂ, ਸਾਰੇ ਸਿਧਾਂਤ ਪੰਜਾਬ ਤੇ ਹੀ ਪੁੱਠੇ ਲਾਗੂ ਹੋਣੇ ਸੀ। ਜਿਹੜਾ ਜੀ ਸੂਬਾ ਕੋਈ ਨਵਾਂ ਬਣਿਆ, ਕੋਈ ਬਣੇ, ਹਿਮਾਚਲ ਨਵਾਂ ਬਣਿਆ, ਉਹਨਾਂ ਨੇ ਸ਼ਿਮਲੇ 'ਚ ਆਪਣੀ ਰਾਜਧਾਨੀ ਬਣਾਈ।
ਹੂੰ
ਹੁਣ ਹਰਿਆਣਾ ਬਣਿਆ, ਜੇ ਹਰਿਆਣੇ ਨੂੰ ਜ਼ਿਆਦਾ ਸ਼ੌਕ Chandigarh ਦਾ ਹੀ ਹੈ, ਫਿਰ ਪੰਜਾਬ ਪੰਚਕੂਲੇ ਬਣਾ ਲੈਣ, ਜਾਂ ਜੇ ਵਿਚਾਲੇ ਜੇ ਕਿਤੇ ਬਣਾਉਣੀ ਹੈ ਤਾਂ ਪਾਣੀਪਤ ਵਗੈਰਾ 'ਚ ਕਿਤੇ ਬਣਾ ਲੈਣ। ਇਹ ਕੰਮ ਉਹਦਾ ਹੁੰਦਾ। ਪੰਜਾਬ ਨਾਲ ਇਹ ਧੱਕਾ ਜਿਉਂ ਦੀ ਤਿਉਂ ਰਿਹਾ। ਸਰਕਾਰਾਂ ਆਈਆਂ ਬਹੁਤ ਨੇ, ਇਹਦੇ ਤੇ ਪਹਿਰਾ ਕਿਸੇ ਨਹੀਂ ਦਿੱਤਾ। ਤੇ ਬਹੁਤ ਸਾਰੇ ਇਹੋ ਜਿਹੇ ਲੋਕ ਨੇ, ਜੇ ਤੁਸੀਂ Chandigarh 'ਚ ਸਰਵੇ ਕਰੋ, ਉਹ ਕਹਿੰਦੇ ਜੀ ਇਹ ਤਾਂ ਪੰਜਾਬ ਦਾ ਤਾਂ ਪੈਸੇ ਨਹੀਂ ਦਿੱਤਾ ਜਾਣਾ, ਪਹਿਲਾਂ ਹੀ ਕਰਜ਼ਾ ਬਹੁਤ ਹੈ ਇਹਨਾਂ ਦੇ ਸਿਰ ਤੇ, ਤੇ ਜਿਹੜਾ ਕੇਂਦਰੀ ਸ਼ਾਸਿਤ ਹੈ, ਪੈਸਾ ਕੇਂਦਰ ਸਰਕਾਰ ਖਰਚਦੀ ਹੈ। ਅੱਜ ਵੀ Chandigarh ਦਾ ਸੁਹੱਪਨ ਇੱਕ ਸੱਜ ਵਿਆਹੀ ਨਾਰ ਵਰਗਾ ਹੈ, ਤੇ ਅਜੇ ਵੀ ਬਹੁਤ ਸਾਰੇ ਕਾਨੂੰਨ, ਇੱਥੇ ਬਥੇਰੀਆਂ ਧੱਜੀਆਂ ਉੱਡਦੀਆਂ ਨੇ ਟ੍ਰੈਫਿਕ ਦੀਆਂ, ਉੱਥੇ ਜਾ ਕੇ ਸਾਰੇ ਸਿਆਣੇ ਹੋ ਜਾਂਦੇ ਆ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਡਿਫਰੈਂਟ ਹੈ।
ਜੀ।
ਜਿਹੜਾ ਰਾਜੂ ਸਾਹਿਬ ਨੇ ਸਵਾਲ ਖੜਾ ਕਰਤਾ, ਜਿੰਨੇ ਹੁਣ ਤੱਕ ਆਏ ਨੇ ਸਾਰੇ ਇਹਦੇ ਜਵਾਬ ਦੇ ਨੇ, ਜਿੰਨੇ ਭਾਵੇਂ ਕੋਈ 3 ਮਹੀਨੇ ਮੁੱਖ ਮੰਤਰੀ ਰਿਹਾ, ਭਾਵੇਂ ਕੋਈ 6 ਮਹੀਨੇ ਰਿਹਾ, ਭਾਵੇਂ ਕੋਈ ਸਾਲ ਰਿਹਾ, ਜਾਂ ਕੋਈ 5 ਵਾਰ ਰਿਹਾ, ਇਹ ਸਾਰੇ ਜਵਾਬ ਦੇ ਦੇਣ। ਜਿਨ੍ਹਾਂ ਦੀਆਂ ਇੱਥੇ ਸਰਕਾਰਾਂ ਰਹੀਆਂ, ਕਾਂਗਰਸ ਦੀਆਂ, ਅਕਾਲੀ ਦਲ ਤੇ ਭਾਜਪਾ ਦੀਆਂ, ਇਹਨਾਂ ਨੇ ਕੀ ਕੀਤਾ ਉਹਦੇ ਵਿੱਚ, ਇਹ ਵੀ ਜਵਾਬ ਦੇ ਬਰਾਬਰ ਦੇ ਬਣਦੇ ਨੇ। ਰਾਜੂ ਸਾਹਿਬ ਦਾ ਨਹੀਂ ਇਹਦੇ 'ਚ, ਇਹ ਜਿਹੜੇ ਹੁਣ ਤੱਕ ਪੰਜਾਬ ਦੀਆਂ ਕੁਰਸੀਆਂ ਸਾਂਭਦੇ ਰਹੇ, ਸਾਰਿਆਂ ਦੇ ਉੱਤੇ ਸਵਾਲ ਉੱਠਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।